ਕੁਲਵੰਤ ਸਿੰਘ ਕੰਤਾ ਇੱਕ ਮੈਟ੍ਰਿਕ ਪਾਸ 15-16 ਸਾਲ ਦਾ ਨੌਜਵਾਨ ਗੱਭਰੂ ਸੀ। ਮੇਰੇ ਕੋਲ ਹੱਥਕੜੀ, ਮੈਂ ਹੱਥਕੜੀ ਖੋਲ੍ਹੀ ਕੁਲਵੰਤ ਸਿੰਘ ਕੰਤੇ ਦੀ, ਮੈਂ ਆ ਕੇ ਕੈਂਟਰ 'ਚ ਬੈਠ ਗਿਆ। ਮੈਂ ਸਾਰਾ ਕੁਝ ਸੀਨ ਵੇਖੀ ਗਿਆ ਅੱਖੀਂ। ਇੱਥੇ ਗੋਲੀਆਂ ਮਾਰਤੀਆਂ, ਫਿਰ ਉਹਦੀ ਧੌਣ ਵੱਢਤੀ, ਨਹਿਰ 'ਚ ਸੁੱਟ ਦਿੱਤੀ ਇਸੇ ਜਗ੍ਹਾ 'ਤੇ। ਉਹਦੀ ਬਾਡੀ ਰਹਿ ਗਈ। ਬਾਡੀ ਦੇ ਵਿੱਚ ਉਹ ਕਮੀਜ਼ ਫਾੜ ਕੇ ਤੇ ਆ ਪੇਟ ਪਾੜਤਾ। ਉਹ ਨਾੜਾਂ ਕੱਟ ਦਿੰਦੇ ਸੀ, ਉਹ ਨਾੜਾਂ 'ਚ ਪਾਣੀ ਪੈ ਜਾਂਦਾ, ਜਿਹੜੀ ਲਾਸ਼ ਉੱਪਰ ਆਉਂਦੀ ਨਹੀਂ ਸੀ। ਦੋ ਜਣਿਆਂ ਨੇ ਚੱਕ ਕੇ ਤਾਂ ਇਹਦੇ ਵਿੱਚ ਸੁੱਟ ਦਿੱਤਾ। ਉਹਦੀ ਮੌਤ ਨੇ ਮੈਨੂੰ ਝੰਜੋੜ ਕੇ ਰੱਖਤਾ ਵੀ ਇੱਕ ਲਵਾ ਬੱਚਾ, 10ਵੀਂ ਪੜ੍ਹਦਾ ਬੱਚਾ, ਜਿਹਨੂੰ ਅਜੇ ਦੁਨੀਆ ਦੀ ਸੁੱਧ ਬੁੱਧ ਨਹੀਂ ਸੀ ਤੇ ਇਹਨਾਂ ਨੇ ਉਹਨੂੰ ਐਨਕਾਊਂਟਰ ਕਰ ਦਿੱਤਾ। ਮੈਂ ਕਿਹਾ ਨਹੀਂ, ਡਿਊਟੀ ਨਹੀਂ ਕਰਨੀ, ਡਿਊਟੀ ਛੱਡ ਦੇ।